ਅਸਲਾਮ ਅਲੈਕੁਮ, ਸਤਿ ਸ਼੍ਰੀ ਅਕਾਲ, ਜੀ ਆਇਆਂ ਨੂੰ ਜੀ। ਕਿੱਦਾਂ ਆਪਣੀ ਸੰਗਤ? ਰੱਬ ਸੋਹਣਾ ਸਾਰੀ ਸੰਗਤ ਨੂੰ, ਸਾਰੇ ਵੇਖਣ ਵਾਲਿਆਂ ਨੂੰ, ਜਿੱਥੋਂ ਜਿੱਥੋਂ ਵੇਖਣ ਡਏ ਓ, ਚੜ੍ਹਦੀ ਕਲਾ 'ਚ ਰੱਖੇ ਜੀ। ਪੰਜਾਬ ਨੂੰ ਚੜ੍ਹਦੀ ਕਲਾ 'ਚ ਰੱਖੇ, ਪੰਜਾਬੀਆਂ ਨੂੰ ਚੜ੍ਹਦੀ ਕਲਾ 'ਚ ਰੱਖੇ। ਆਪਾਂ ਅ, ਇੱਕ ਵੀਡੀਓ ਆਈ ਹੈ ਜੀ, ਅ, ਜਿੱਦਾਂ ਕਿ ਮਾਹੌਲ ਬਣਿਆ ਹੋਇਆ ਹੈ, ਤੁਹਾਨੂੰ ਪਤਾ ਹੈ ਕਿ ਐਲ ਓ ਸੀ ਤੇ ਮਤਲਬ ਜੋ ਹੋ ਰਿਹਾ ਹੈ, ਫਿਰ ਦੋਵਾਂ ਮੁਲਕਾਂ ਦੇ ਵਿੱਚ ਜੋ ਹੋਣ ਡਿਆ, ਉਹਦੇ ਉੱਤੇ ਆਪਣੇ ਕੋਲ ਇੱਕ ਵੀਡੀਓ ਘਲਾਈ ਗਈ ਹੈ ਭਰਾਵਾਂ ਵੱਲੋਂ। ਅੱਛਾ ਜੀ, ਵੀਡੀਓ ਹੈ ਇਹਨਾਂ ਦੀ, ਕੀ ਨਾਂ ਇਹਨਾਂ ਦਾ ਜੀ? ਜੁਰਤ ਸਿੰਘਾ, ਜੁਰਤ ਸਿੰਘਾ ਦੀ ਨਿਊਜ਼ YouTube channel ਹੈ, ਮਤਲਬ ਜੁਰਤ ਸਿੰਘਾ ਹੀ ਉਹਨਾਂ ਦਾ ਨਾਂ ਹੈ। ਤੇ ਪਹਿਲਗਾਮ ਦੇ ਉੱਤੇ ਉਹਨਾਂ ਨੇ ਕੋਈ ਗੱਲਬਾਤ ਕੀਤੀ ਹੈ। ਪਹਿਲੇ ਆਪਾਂ ਵੀਡੀਓ ਵੇਖ ਲਈਏ, ਬਾਅਦ ਚ ਗੱਲ ਕਰਦੇ ਹਾਂ ਜੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਧ ਸੰਗਤ ਜੀ, ਦਾਸ ਦੀਪ ਸਿੰਘ ਖਾਲਸਾ ਸੰਗਤਾਂ ਦੇ ਚਰਨਾਂ 'ਚ ਹਾਜ਼ਰ ਆ। ਅੱਜ ਆਪਾਂ ਨਾ ਤੁਹਾਡੇ ਨਾਲ ਦੋ ਚਾਰ ਮਿੰਟ ਗੱਲਬਾਤ ਕਰਨੀ ਆ, ਇਸ ਕਰਕੇ ਆਪਾਂ ਆਪਣੇ ਫੇਸਬੁੱਕ ਪੇਜ ਦੇ ਉੱਤੇ ਲਾਈਵ ਹੋਏ ਆ ਤੇ ਮੈਂ ਚਾਹੁੰਦਾ ਆ ਕਿ ਤੁਸੀਂ ਇਹ ਲਾਈਵ ਨੂੰ ਪੂਰੀ ਚਲਦੀ ਚਲਦੀ ਨੂੰ ਸੰਗਤਾਂ ਤੱਕ ਸ਼ੇਅਰ ਕਰਕੇ ਜ਼ਰੂਰ ਪਹੁੰਚਾਇਓ, ਕਿਉਂਕਿ ਇਹ ਮੁੱਦਾ ਹੀ ਕੁਝ ਇਦਾਂ ਦਾ ਆ ਕਿ ਲਾਈਵ ਸ਼ੇਅਰ ਕਰਨੀ ਹਰੇਕ ਮਨੁੱਖ ਨੂੰ ਬਣਦੀ ਆ। ਕਹਿੰਦੇ ਆ ਵੀ ਪਾਕਿਸਤਾਨ ਤੇ ਇੰਡੀਆ ਜਿਹੜਾ ਕੁਝ ਦਿਨਾਂ ਦਾ ਤਣਾਅਪੂਰਵਕ ਜ਼ਿਆਦਾ ਹੋਇਆ ਆ, ਕੁਝ ਉਧਰ ਦੇ ਲੋਕ ਗੱਲਾਂ ਬਾਤਾਂ ਕਰ ਰਹੇ ਲਾਈਵ ਪਾ ਕੇ, ਵੀਡੀਓ ਪਾ ਕੇ, ਕੁਝ ਇੰਡੀਆ ਦੇ ਲੋਕ ਨੇ ਗੱਲਾਂ ਕਰਦੇ ਨੇ, ਕਿਉਂਕਿ ਸਭ ਤੋਂ ਵੱਡੀ ਦੁੱਖ ਵਾਲੀ ਗੱਲ ਹੋਈ ਆ ਕਿ ਸਾਡੇ ਦੇਸ਼ ਦੇ ਨਾਗਰਿਕ ਸਤਾਈ ਅਠਾਈ ਆਤੰਕਵਾਦੀਆਂ ਦੇ ਹੱਥੋਂ ਮਾਰੇ ਗਏ ਨੇ।
ਬਿਲਕੁਲ ਬਹੁਤ ਮਾੜਾ ਹੋਇਆ।
ਬਹੁਤ ਮਾੜੀ ਗੱਲ ਹੋਈ, ਬੜੇ ਅਫਸੋਸ ਵਾਲੀ ਗੱਲ ਆ।
ਹੂੰ।
ਜਿਨ੍ਹਾਂ ਦਾ ਕੋਈ ਦੋਸ਼ ਨਹੀਂ, ਬੇਦੋਸ਼ੇ ਬੇਦੋਸ਼ੇ ਆਦਮੀ ਮਾਰੇ ਗਏ, ਜਿਨ੍ਹਾਂ ਦਾ ਕੋਈ ਇੱਕ ਰਤੀ ਭਰ ਦੋਸ਼ ਹੈ ਨਹੀਂ। ਉੱਥੇ ਆਪਣੇ ਪਹਿਲਗਾਮ ਦੇ ਵਿੱਚ ਖੇਡਣ ਮੱਲਣ ਵਾਸਤੇ ਗਏ ਸੀ। ਇੱਕ ਬੰਦੇ ਦਾ ਵਿਆਹ ਹੋਇਆ, ਛੇ ਦਿਨ ਤੋਂ ਆਪਣੀ ਘਰਵਾਲੀ ਨੂੰ ਨਾਲ ਲੈ ਕੇ ਉੱਥੇ ਘੁੰਮਣ ਫਿਰਨ ਗਿਆ ਤੇ ਉਹਦੀ ਮੌਤ ਹੋ ਗਈ, ਗੋਲੀ ਮਾਰ ਕੇ ਉਹਨੂੰ ਵੀ ਮਾਰ ਦਿੱਤਾ ਗਿਆ। ਬੜੀ ਦੁੱਖ ਵਾਲੀ ਗੱਲ ਆ, ਬੜੀ ਮਾੜੀ ਘਟਨਾ ਹੋਈ ਆ। ਮਹਾਰਾਜ ਨੇ ਕਿਹਾ ਆ ਕਿ ਅਵਲ ਅੱਲਾਹ ਨੂਰ ਉਪਾਇਆ, ਕੁਦਰਤ ਕੇ ਸਭ ਬੰਦੇ, ਏਕ ਨੂਰ ਤੇ ਸਭ ਜਗ ਉਪਜਿਆ, ਕੌਣ ਭਲੇ ਕੋ ਮੰਦੇ।
ਤੇ ਸਭ ਬੰਦੇ ਉਹ ਮੰਦੇ।
ਕਿ ਇਹ ਜਿਹੜਾ ਜੱਗ ਉਪਜਿਆ ਨਾ, ਇਹ ਜਿਹੜੀ ਸ੍ਰਿਸ਼ਟੀ ਬਣਾਈ ਆ ਨਾ ਮਹਾਰਾਜ ਨੇ, ਇਹਦੇ ਵਿੱਚ ਇਨਸਾਨ ਪੈਦਾ ਕੀਤੇ ਨੇ, ਜੀਵ ਜੰਤੂ, ਪੇੜ ਪੌਦੇ, ਸਾਰਾ ਕੁਝ ਮਹਾਰਾਜ ਨੇ ਪੈਦਾ ਕੀਤਾ, ਬੜਾ ਸੋਹਣਾ ਕੁਝ ਬਣਾਇਆ ਆ। ਪਰ ਅੱਜ ਕੁਝ ਸ਼ਰਾਰਤੀ ਅਨਸਰ ਜਿਹੜੇ, ਕੁਝ ਸ਼ਰਾਰਤੀ ਇਨਸਾਨ ਲਾ ਲਓ, ਚਾਹੇ ਉਹ ਕਿਸੇ ਵੀ ਕਮਿਊਨਿਟੀ ਵਿੱਚ ਚਾਹੇ ਹੋਣ, ਚਾਹੇ ਉਹ ਕਿਸੇ ਵੀ ਦੇਸ਼ ਦੇ ਵਿੱਚ ਹੋਣ, ਉਹ ਦੇਸ਼ ਦਾ ਬੇੜਾ ਗਰਕ ਕਰਕੇ ਰੱਖ ਦਿੰਦੇ ਨੇ ਸ਼ਰਾਰਤੀ ਅਨਸਰ। ਜਿਹੜਾ ਕਿ ਇਨਸਾਨਾਂ ਦੇ ਉੱਤੇ ਜ਼ੁਲਮ ਕਰਦਾ ਬੰਦਾ, ਉਸ ਆਦਮੀ ਦਾ ਕੋਈ ਵੀ ਧਰਮ ਹੈ ਨਹੀਂਗਾ।
ਨਹੀਂ ਹੁੰਦਾ, ਸਹੀ ਗੱਲ ਹੈ।
ਮੈਂ ਸਿੱਧੀ ਗੱਲ ਕਹੂੰਗਾ, ਭਾਵੇਂ ਉਹ ਇੱਧਰ ਲਾ ਲਓ, ਭਾਵੇਂ ਉੱਧਰ ਲਾ ਲਓ, ਜਿਹੜਾ ਇੰਡੀਆ ਪਾਕਿਸਤਾਨ ਬਹੁਤ ਵੱਡੀਆਂ ਪਾਵਰਾਂ ਨੇ, ਬਹੁਤ ਵੱਡੀਆਂ ਸ਼ਕਤੀਆਂ ਨੇ ਜੇਕਰ ਮੰਨਿਆ ਜਾਵੇ ਤੇ।
ਜੇਕਰ ਇੰਡੀਆ ਤੇ ਪਾਕਿਸਤਾਨ ਇਕੱਠੇ ਹੋ ਜਾਣ ਨਾ, ਕਈ ਸੂਬਿਆਂ ਉੱਤੇ ਰਾਜ ਕਰ ਸਕਦੇ ਨੇ, ਪਰ ਕੁਝ ਲੀਡਰ ਨੇ ਉਹ ਨਹੀਂ ਚਾਹੁੰਦੇ ਕਿ ਅਸੀਂ ਇਕੱਠ- ਇਕੱਠੇ ਨਹੀਂ ਹੋਣਾ, ਨਾ ਹੀ ਇਕੱਠੇ ਹੋਣਾ ਚਾਹੁੰਦੇ। ਹੁਣ ਵੇਖੋ, ਇਹ ਦੋਵੇਂ ਇੰਡੀਆ ਪਾਕਿਸਤਾਨ ਜਿਹੜੇ ਭਰਾ ਭਰਾ ਨੇ, ਵੱਡੇ ਲਾ ਲਓ, ਛੋਟੇ ਲਾ ਲਓ, ਹੈ ਭਰਾ ਨੇ, ਵਿੱਚ ਕੰਧ ਵੱਜ ਗਈ ਆ, ਅੱਡੋ ਪਾਰਟ ਹੋਏ ਨੇ। ਅੱਡੋ ਪਾਰਟ ਕਰਾਉਣ ਵਾਲੇ ਵੀ ਤੁਹਾਨੂੰ ਪਤਾ ਕੌਣ ਨੇ, ਤੇ ਉੱਨੀ ਸੌ ਸੰਤਾਲੀ ਤੋਂ ਜਿਵੇਂ ਅੱਡੋ ਪਾਰਟ ਹੋਏ ਨੇ। ਅੱਜ ਲੋਕ ਉਧਰਲੇ ਲੋਕ ਜਿਹੜੇ ਉਹ ਇੱਧਰ ਆ ਕੇ ਦੇਖਣਾ ਚਾਹੁੰਦੇ ਆ, ਇੰਡੀਆ ਦੇਖੀਏ, ਘੁੰਮੀਏ ਫਿਰੀਏ। ਇੰਡੀਆ ਵਾਲੇ ਲੋਕ ਜਿਹੜੇ ਆ ਪਾਕਿਸਤਾਨ ਦੇ ਵਿੱਚ ਜਾਣਾ ਚਾਹੁੰਦੇ ਆ ਵੀ ਘੁੰਮੀਏ ਫਿਰੀਏ, ਦੇਖੀਏ ਕੀ ਆ। ਪਰ ਸਰਕਾਰਾਂ ਨੇ ਇੱਕ ਵੱਡੀ ਤਗੜੀ ਕੰਧ ਬਣਾ ਦਿੱਤੀ ਆ ਵੀ ਨਾ ਅਸੀਂ ਉੱਧਰ ਜਾਣਾ, ਨਾ ਅਸੀਂ ਇੱਧਰ ਆਉਣ ਦੇਣਾ ਕਿਸੇ ਨੂੰ। ਤੇ ਮਹਾਰਾਜ ਨੇ ਧਰਤੀ ਸਾਰਿਆਂ ਵਾਸਤੇ ਇੱਕ ਬਣਾਈ ਆ। ਹੁਣ ਇਹ ਆਪਾਂ ਗੱਲ ਕਰਦੇ ਆ ਪਹਿਲਗਾਮ ਮੁੱਦੇ ਉੱਤੇ। ਕਾਫੀ ਦਿਨ ਹੋ ਗਏ ਆ, ਜਿਵੇਂ ਕਿ ਤੁਸੀਂ ਦੇਖਿਆ ਵੀਡੀਓ ਚੱਲ ਰਹੀਆਂ, ਕੁਝ ਸ਼ਰਾਰਤੀ ਅਨਸਰਾਂ ਦੇ ਵੱਲੋਂ, ਆਤੰਕਵਾਦੀਆਂ ਦੇ ਵੱਲੋਂ ਸਾਡੇ ਇੰਡੀਆ ਦੇ ਜਿਹੜੇ ਨੁਮਾਇੰਦੇ, ਸਾਡੇ ਇੰਡੀਆ ਦੇ ਬੰਦੇ ਨੇ, ਉਹ ਮਾਰ ਦਿੱਤੇ। ਬੜੀ ਮਨ ਨੂੰ ਦੁੱਖ ਪਹੁੰਚਾਉਣ ਵਾਲੀ ਘਟਨਾ ਹੋਈ। ਦੂਸਰੀ ਗੱਲ ਮੈਂ ਇਹ ਕਰਦਾ ਆ ਵੀ ਆਪਾਂ ਹਰ ਵੇਲੇ ਜਦੋਂ ਵੀ ਕੋਈ ਨਵੀਂ ਤੋਂ ਨਵੀਂ ਘਟਨਾ ਹੁੰਦੀ ਹੈ, ਗੱਲਬਾਤ ਹੁੰਦੀ ਹੈ, ਆਪਾਂ ਉਹਦਾ ਨਿਚੋੜ ਨਹੀਂ ਕੱਢਦੇ, ਆਪਾਂ ਸਿੱਧਾ ਕਹਿ ਦਿੰਦੇ ਆ ਪਾਕਿਸਤਾਨ, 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 ਪਾਕਿਸਤਾਨ ਕਰਕੇ ਆਪਾਂ ਕਰਦੇ ਆ। ਮੈਂ ਇਹ ਨਹੀਂ ਉਹਨਾਂ ਦੀ ਵੀ ਕੋਈ ਸਪੋਰਟ ਕਰਦਾ, ਮੈਂ ਗੱਲ ਸੱਚ ਦੀ ਕਰਦਾ।
ਹੂੰ
ਜਦੋਂ ਕੋਈ ਉਧਰ ਕੰਮ ਹੋ ਜਾਂਦਾ ਹੋ ਜਾਂਦਾ ਉਹ ਕਹਿ ਦਿੰਦੇ ਇੰਡੀਆ ਨੇ ਕੀਤਾ। ਜਦੋਂ ਇੰਡੀਆ ਦੇ ਵਿੱਚ ਕੋਈ ਮਾੜਾ ਚੰਗਾ ਕੰਮ ਹੋ ਜਾਂਦਾ, ਕਹਿੰਦੇ ਪਾਕਿਸਤਾਨ ਨੇ ਕੀਤਾ। ਫਿਰ ਕਹੀਏ ਕਿਹਨੂੰ ਹੁਣ? ਹੁਣ ਮੈਂ ਗੱਲ ਇਹ ਕਰਨੀ ਚਾਹੁੰਦਾ ਆ ਵੀ ਜਿਹੜੇ ਬੰਦਿਆਂ ਨੇ ਸਾਡੇ ਇੰਡੀਅਨ ਇੰਡੀਆ ਦੇ ਨਾਗਰਿਕਾਂ ਲੋਕਾਂ ਨੂੰ ਮਾਰਿਆ, ਉਹ ਬੰਦੇ ਫੜ ਕੇ ਤੇ ਚਰਸਤੇ ਵਿੱਚ ਖੜੇ ਕਰਕੇ ਉਹਨਾਂ ਨੂੰ ਗੋਲੀਆਂ ਮਾਰ ਦਿੱਤੀਆਂ ਜਾਂਦੀਆਂ ਤੇ ਕਿੱਡਾ ਵੱਖਰਾ ਅਜਬ ਨਜ਼ਾਰਾ ਹੁੰਦਾ। ਹੁਣ ਆਪਾਂ ਆਹ ਕੁਝ ਸ਼ਿਵ ਸੈਨਾ ਵਾਲੇ ਜਿਹੜੇ ਟੁਕੜ ਬੋਝ, ਕਿਸੇ ਕੰਮ ਦੇ ਬੰਦੇ ਨਹੀਂ, ਕਿਸੇ ਕੰਮ ਦੇ ਬੰਦੇ ਨਹੀਂ, ਕਿਤੇ ਪਿਸ਼ਾਬ ਕਰਨ ਜਾਣਾ ਹੋਵੇ ਨਾ ਬਾਥਰੂਮ ਦੇ ਵਿੱਚ ਤੇ ਇਹ ਦੱਲਿਆਂ ਨੇ ਪੰਜਾਬ ਪੁਲਿਸ ਦੇ ਕੋਲੋਂ ਸਿਕਿਉਰਟੀਆਂ ਲੈ ਲੈ ਕੇ ਤੇ ਆਪਣੇ ਗਿਆਰਾਂ ਗਿਆਰਾਂ ਬਾਰਾਂ ਬਾਰਾਂ ਮਗਰ ਬੰਦੇ ਪੂਛਾਂ ਦੇ ਲਾਏ ਹੋਏ ਆ ਵੀ ਸਾਨੂੰ ਖਤਰਾ ਬੜਾ, ਪੰਜਾਬ ਦੇ ਵਿੱਚ ਆਤੰਕਵਾਦੀ ਬੈਠੇ ਹੋਏ ਆ।
ਹੂੰ
ਕੁਝ ਇਹਨਾਂ ਦੱਲਿਆਂ ਲੋਕਾਂ ਨੇ ਪੰਜਾਬ ਦੇ ਵਿੱਚ ਗੰਦ ਪਾਇਆ ਹੋਇਆ ਆ। ਕੋਈ ਆਂਦੇ ਅਸੀਂ ਮਨੁੱਖ ਮਨੁੱਖੀ ਬੰਬ ਬਣ ਕੇ ਉੱਥੇ ਜਾਣਾ ਕਰੀ, ਕੋਈ ਆਂਦੇ ਉੱਥੇ ਜਾਣਾ, ਕੋਈ ਆਂਦੇ ਅਸੀਂ ਇੱਧਰ ਜਾਣਾ। ਮੈਂ ਇਹਨਾਂ ਨੂੰ ਕਹਿਣਾ ਚਾਹੁੰਦਾ ਵੀ ਇਹੋ ਜਿਹੀਆਂ ਕਰਤੂਤਾਂ, ਗੰਦੀਆਂ ਹਰਕਤਾਂ ਕਰਨੀਆਂ ਹਟ ਜਾਓ, ਸਿਰਫ ਪਬਲਿਸਿਟੀ ਲੈਣ ਦੇ ਵਾਸਤੇ ਇਹ ਕੰਮ ਨਾ ਕਰੋ।
ਇੱਧਰ ਦੀਆਂ ਲੋਕਾਂ ਦੇ ਵਿੱਚ ਤੇ ਉੱਧਰ ਦੀਆਂ ਲੋਕਾਂ ਦੇ ਵਿੱਚ ਇੱਕ ਸਿਰਫ ਤੁਸੀਂ ਨਫ਼ਰਤ ਪੈਦਾ ਕਰਨ ਡਏ ਆ, ਜਿਸ ਨਫ਼ਰਤ ਦੇ ਕਾਰਨ ਆਵਾਮ ਜਿਹੜੀ ਆ ਨਾ ਉਹਨੇ ਦੁਖੀ ਹੋਣਾ ਆ। ਸਰਕਾਰਾਂ ਨੇ ਵੇਖਣਾ ਆ, ਸਰਕਾਰਾਂ ਨੇ ਕਮੈਂਟਸ ਪੜ੍ਹਨੇ ਆ, ਸਰਕਾਰਾਂ ਨੇ ਸੋਚਣਾ ਆ ਵੀ ਵਾਕਿਆ ਆਹ ਗੱਲ ਹੋ ਗਈ, ਉਹ ਗੱਲ ਹੋ ਗਈ। ਹੁਣ ਵੇਖੋ, ਇਨਸਾਨ ਜਿਹੜਾ ਇੱਕ ਬੜੀ ਤਗੜੀ ਇੱਕ ਮੰਨਣ ਵਾਲੀ ਇੱਕ ਚੀਜ਼ ਆ ਇਨਸਾਨ, ਉਹਦੀ ਜਾਨ ਬੜੀ ਕੀਮਤੀ ਆ ਇਨਸਾਨ ਦੀ। ਤੇ ਆਪਾਂ ਜਾਨ ਕੀਮਤੀਆਂ ਰੱਖਣ ਵਾਸਤੇ ਬਾਰਡਰਾਂ ਦੇ ਉੱਤੇ ਸਿਕਿਉਰਟੀਆਂ ਫੋਰਸਾਂ ਲਗਾਈਆਂ, ਨਾ ਕਿ ਆਪਾਂ ਹੀ ਆਪਣੇ ਉੱਤੇ ਜ਼ੁਲਮ ਕਰੀਏ ਤੇ ਕਰਵਾਈਏ। ਮੈਂ ਇਹਨਾਂ ਨੂੰ ਕਹਿਣਾ ਚਾਹੁੰਦਾ ਵੀ ਡਰਪੋਕੋ ਸ਼ਿਵ ਸੈਨਾ ਵਾਲਿਓ, ਨਕਲੀ ਸ਼ਿਵ ਸੈਨਾ ਵਾਲਿਓ, ਉਹ ਥੋੜ੍ਹੀ ਬੜੀ ਸ਼ਰਮ ਕਰੋ। ਆ ਮੰਡ ਵਰਗੇ ਜਾਂ ਜਿਹੜਾ ਗੰਜੇ ਟਕਲੇ ਜਿਹੇ ਵਰਗੇ ਸੋਸ਼ਲ ਮੀਡੀਆ ਤੇ ਬਿਆਨ ਦੇਈ ਜਾਂਦੇ, ਸਾਨੂੰ ਭੇਜੋ, ਸਾਨੂੰ ਭੇਜੋ ਪਾਕਿਸਤਾਨ ਭੇਜ, ਤੁਹਾਨੂੰ ਭੇਜ ਦਿੰਦੇ, ਜਾਓ ਫਿਰ ਕਰੋ ਤਿਆਰੀਆਂ, ਜਾਓ ਤੇ ਭੇਜ ਦਿੰਦੇ, ਫਿਰ ਤੁਹਾਨੂੰ ਸਿੱਧਾ ਬੰਦੇ ਦਾ ਪੁੱਤ ਬਣਾ ਕੇ ਰੱਖਣਗੇ ਅਗਲੇ ਮਿੰਟੋ ਮਿੰਟੀ। ਹੁਣ ਮੈਂ ਗੱਲ ਕਹਿਣਾ ਚਾਹੁੰਦਾ, ਇੰਡੀਆ ਔਰ ਪਾਕਿਸਤਾਨ ਦੋਵੇਂ ਭਰਾ ਭਰਾ ਨੇ। ਜੇਕਰ ਸਾਡੇ ਕੋਲ ਪਾਵਰ ਆ ਤੇ ਉਹਨਾਂ ਕੋਲ ਵੀ ਬੜੀ ਪਾਵਰ ਆ।
ਬਿਲਕੁਲ।
ਉਹ ਆਂਦੇ ਆ ਵੀ ਅਸੀਂ ਸਿੱਖਾਂ ਦਾ ਕਰਕੇ ਕੋਈ ਮਾੜੀ ਚੰਗੀ ਗੱਲ ਨਹੀਂ ਕਰਦੇ, ਕਿਉਂਕਿ ਸੱਚਖੰਡ ਸ੍ਰੀ ਦਰਬਾਰ ਸਾਹਿਬ ਹਰਿਮੰਦਰ ਸਾਹਿਬ ਨੂੰ ਉਹ ਬੜੀ ਉੱਚ ਪੱਧਰ ਦੇ ਉੱਤੇ ਮੰਨਦੇ ਆ। ਜਿਹੜੇ ਸ਼ਰਾਰਤੀ ਅਨਸਰਾਂ ਨੇ ਸਾਡੇ ਇੰਡੀਆ ਦੇ ਵਿੱਚ, ਦਹਿਸ਼ਤਗਰਦਾਂ ਨੇ ਸਾਡੇ ਇੰਡੀਆ ਨੂੰ ਲਾਂਬੂ ਲਾਉਣ ਦੀ ਕੋਸ਼ਿਸ਼ ਕੀਤੀ ਆ, ਉਹ ਬੰਦਿਆਂ ਨੂੰ ਫੜਿਆ ਜਾਂਦਾ ਤਾਂ ਸਵਾਦ ਹੀ ਆਪਣਾ।
ਹੂੰ ਬਿਲਕੁਲ ਟੰਗਿਆ ਜਾਂਦਾ।
ਉਹ ਬੰਦਿਆਂ ਨੂੰ ਫੜ ਕੇ ਜਿਨ੍ਹਾਂ ਨੇ ਸਾਡੇ ਇੰਡੀਆ ਦੇ ਨਾਗਰਿਕਾਂ ਨੂੰ ਮਾਰਿਆ, ਉਹਨਾਂ ਬੰਦਿਆਂ ਨੂੰ ਫੜ ਕੇ ਉਸੇ ਵੇਲੇ ਉਹਨਾਂ ਨੂੰ ਧੌਣ ਤੇ ਗੋਡਾ ਰੱਖ ਕੇ ਲੂਣ ਦਿੱਤਾ ਜਾਂਦਾ ਤਾਂ ਸਵਾਦ ਹੀ।
ਪੁੱਛ ਕੇ ਪਤਾ ਲੱਗਦਾ ਕੌਣ ਆ।
ਹੁਣ ਯਾਰ ਤੁਸੀਂ ਲੜਾਈਆਂ ਦੀਆਂ ਗੱਲਾਂ ਕਰਦੇ ਫਿਰਦੇ ਆ, ਅਸੀਂ ਇੰਡੀਆ ਦੀ ਲੜਾਈ ਤੇ ਪਾਕਿਸਤਾਨ ਦੀ ਲੜਾਈ ਵੇਖਣੀ ਆ, ਉਹਦੇ 'ਚ ਮਰਨਾ ਕਿੰਨੇ ਆ? ਮਰਨਾ ਆਮ ਲੋਕਾਂ ਨੇ, ਜਿਨ੍ਹਾਂ ਦਾ ਕਿਸੇ ਕੀੜੀ ਮਾਰੀ ਦਾ ਦੋਸ਼ ਵੀ ਨਹੀਂ ਹੈਗਾ ਸਿਰ ਦੇ ਉੱਤੇ,
ਅਸੀਂ ਤੁਸੀਂ ਬਸ। ਹੂੰ
ਉਹਨਾਂ ਗਰੀਬਾਂ ਗੁਰਬਿਆਂ ਨੇ ਮਰਨਾ। ਕੀ ਗੱਲ ਇਕੱਲੇ ਪਾਕਿਸਤਾਨ ਦੇ ਵਿੱਚ ਹੀ ਗਰੀਬ ਆ ਕਿ ਜਾਂ ਇਕੱਲੇ ਇੰਡੀਆ ਦੇ ਵਿੱਚ ਹੀ ਗਰੀਬ ਆ? ਹੁਣ ਆਂਦੇ ਆ ਕੋਈ ਮੈਨੂੰ ਇਹ ਦੱਸੋ ਵੀ ਕੋਈ ਗਾੜੀ ਕਿਰਪਾਨਾਂ ਦੀ, ਕੋਈ ਸੋਟਿਆਂ ਡਾਂਗਾਂ ਦੀ ਲੜਾਈ ਹੋਣੀ ਆ ਵੀ ਤੁਸੀਂ ਆਂਦੇ ਜੰਗ ਲੱਗਣੀ ਚਾਹੀਦੀ ਆ? ਜਾਪਾਨ ਨੂੰ ਜਾਣਦੇ? ਜਾਪਾਨ ਕੰਟਰੀ ਨੂੰ ਜਾਣਦੇ ਆ? ਹੀਰੋਸ਼ੀਮਾ ਤੇ ਨਾਗਾਸਾਕੀ ਸ਼ਹਿਰ ਨੂੰ ਜਾਣਦੇ ਆ? ਜਦੋਂ ਯੂ ਐਸ ਏ ਵਾਲਿਆਂ ਨੇ ਉੱਥੇ ਬੰਬ ਸੁੱਟੇ ਸੀ ਨਾ ਦੁਪਹਿਰੇ, ਤੇ ਇੱਕ ਹਜ਼ਾਰ ਡਿਗਰੀ ਟੈਂਪਰੇਚਰ ਵਧਿਆ ਸੀ ਤੇ ਲੋਕ ਏਦਾਂ ਸੌਂਦੇ ਜਾਂਦੇ ਤੇ ਦੋ ਦੋ ਤਿੰਨ ਤਿੰਨ ਸੌ ਕਿਲੋਮੀਟਰ ਤੱਕ ਤੱਤੀ ਹਵਾ ਜਾਂਦੀ ਤੇ ਆਕਸੀਜਨ ਨਾਂ ਦੀ ਚੀਜ਼ ਖਤਮ ਕਰ ਦਿੱਤੀ ਸੀ ਪਰਮਾਣੂਆਂ ਨੇ।
ਹੂੰ
ਪਰਮਾਣੂ ਦੀ ਸ਼ਕਤੀ ਇੰਡੀਆ ਦੇ ਕੋਲ ਵੀ ਬੜੀ ਆ ਤੇ ਪਾਕਿਸਤਾਨ ਦੇ ਕੋਲ ਵੀ ਬੜੀ ਆ।
ਤੇ ਇਹਨਾਂ ਦੋਵਾਂ ਭਰਾਵਾਂ ਨੂੰ ਲੜਾ ਕੇ ਤੇ ਤੀਜੇ ਚੌਥੇ ਬੰਦਿਆਂ ਨੇ ਫਾਇਦਾ ਲੈਣਾ ਆ। ਤੁਹਾਨੂੰ ਪਤਾ ਨਾ ਫਾਇਦਾ ਕਿਹਨੇ ਲੈਣਾ? ਸਭ ਤੋਂ ਜ਼ਿਆਦਾ ਚਾਈਨਾ ਨੇ ਫਾਇਦਾ ਲੈਣਾ ਤੇ ਉਹ ਤੋਂ ਜ਼ਿਆਦਾ ਫਾਇਦਾ ਲੈਣਾ ਰੂਸ ਨੇ, ਜਿਨ੍ਹਾਂ ਨੇ ਆਪਣੇ ਚਾਈਨਾ ਤੇ ਰੂਸ ਨੇ ਹਥਿਆਰ ਵੇਚਣੇ ਆ। ਤੇ ਚਾਈਨਾ ਨੇ ਜਿਹੜੀ ਜਗ੍ਹਾ ਮੱਲਣੀ ਹੈ, ਕੈਦ ਕਰਨੀ ਜਗ੍ਹਾ, ਜਿਹਦੇ ਤੇ ਜ਼ਬਰ ਕਰ ਜ਼ਬਤ ਕਰਨੀ ਜਗ੍ਹਾ, ਉਹ ਉਹਨਾਂ ਨੇ ਮੱਲ ਲੈਣੀ ਉੱਧਰੋਂ, ਕਿਉਂਕਿ ਇਹਨਾਂ ਦੋਵਾਂ ਨੂੰ ਲੜਾਈ ਕਰਾ ਕੇ ਆਪਸ ਵਿੱਚ ਡਾਂਗਾ ਸੋਟੇ ਬੰਬ ਬਰੂਦ ਚਲਾ ਕੇ ਕੁਝ ਉੱਧਰ ਮਰ ਜਾਣੇ, ਕੁਝ ਇੱਧਰ ਮਰਨੇ, ਲੜਾਈ ਝਗੜੇ ਦੇ ਵਿੱਚ ਕਈ ਕੁਛ ਹੋਣਾ ਆ। ਜਦੋਂ ਜਾਪਾਨ ਦੇ ਵਿੱਚ ਬੰਬ ਚੱਲੇ ਸੀ ਨਾ, ਉੱਥੇ ਇੱਕ ਲੱਖਾਂ ਦੇ ਨਾਲ, ਲੱਖਾਂ ਕਰੋੜਾਂ ਦੇ ਨਾਲ ਲੋਕ ਮਰ ਗਏ ਸੀ। ਤੇ ਅੱਜ ਵੀ ਉੱਥੋਂ ਦਾ ਪਰਮਾਣੂ ਦਾ ਸੰਤਾਪ ਇੰਨਾ ਆ, ਉਦੋਂ ਟੈਕਨੋਲੋਜੀ ਲਾ ਲਓ ਤੇ ਅੱਜ ਟੈਕਨੋਲੋਜੀ ਲਾ ਲਓ ਕਿੱਡੀ ਆ, ਤੇ ਉੱਥੇ ਪਰਮਾਣੂ ਦਾ ਸੰਤਾਪ ਅੱਜ ਵੀ ਇੱਥੇ ਲੋਕ ਝੱਲ ਰਹੇ ਨੇ। ਜਾਪਾਨ ਦੇ ਵਿੱਚ ਹੀਰੋਸ਼ੀਮਾ ਨਾਗਾਸਾਕੀ ਦੇ ਵਿੱਚ ਅੱਜ ਵੀ ਲੂਲੇ ਤੇ ਲੰਗੜੇ ਨਿਆਣੇ ਪੈਦਾ ਹੁੰਦੇ ਆ, ਇੰਨਾ ਜ਼ਿਆਦਾ ਪਰਮਾਣੂ ਬੰਬ ਦਾ ਅਸਰ ਆ। ਤੇ ਚੁੱਪ ਚਾਪ ਕਰਕੇ ਬਹਿ ਜਾਓ, ਅੱਗੇ ਵਾਸਤੇ ਸਿਆਣੇ ਬਣੋ। ਜੇਕਰ ਤੁਸੀਂ ਆਨੇ ਆ ਵੀ ਸਾਡੀ ਇੰਡੀਆ ਦੀ ਇੰਟੈਲੀਜੈਂਸ ਫੋਰਸ ਬੜੀ ਤਗੜੀ ਆ, ਤੇ ਸਾਡੇ ਇੰਡੀਆ ਦੀ ਇੰਟੈਲੀਜੈਂਸ ਆ ਬੜੀ ਤਗੜੀ, ਫੋਰਸ ਆ ਬੜੀ ਤਗੜੀ, ਸਾਡੀ ਇੰਟੈਲੀਜੈਂਸ ਦੀ ਸੈਨਾ ਆ, ਤੇ ਫਿਰ ਤੁਹਾਡੀ ਸੈਨਾ ਨੇ ਕੰਮ ਕਿਉਂ ਨਹੀਂ ਕੀਤਾ? ਫਿਰ ਤੁਹਾਡੀ ਸੈਨਾ ਨੂੰ ਪਤਾ ਕਿਉਂ ਨਹੀਂ ਲੱਗਾ?
ਸਹੀ ਗੱਲ ਆ।
ਬਾਂਦਰ ਸੈਨਾ ਸੀ ਨਾ।
ਕੁਝ ਲੋਕ ਸ਼ਰਾਰਤੀ ਅਨਸਰ ਵੀਡੀਓ ਦੇ ਤਰ੍ਹਾਂ ਦੀ ਪਾਈ ਜਾਂਦੇ ਆ, ਕੋਈ ਉਧਰ ਦੇ ਵੀ ਪਾਈ ਜਾਂਦੇ ਆ, ਪਾਕਿਸਤਾਨੀ ਵੀ। ਉਹ ਪਾਕਿਸਤਾਨੀ ਭਰਾਵੋ ਤੁਸੀਂ ਵੀ ਰਹਿਣ ਦਿਓ, ਕਿਉਂ ਆਮ ਲੋਕਾਂ ਗਰੀਬਾਂ ਨੂੰ ਮਰਵਾਉਣਾ ਚਾਹੁੰਦੇ ਆ? ਅਸੀਂ ਇੰਡੀਆ ਨੂੰ ਧੱਕ ਦਾਂਗੇ, ਅਸੀਂ ਇੰਡੀਆ ਨੂੰ ਮਾਰ ਦਾਂਗੇ, ਇੰਡੀਆ ਠੋਕ ਦਾਂਗੇ। ਤੇ ਇੰਡੀਆ ਵਾਲੇ ਕਹੀ ਜਾਂਦੇ ਅਸੀਂ ਪਾਕਿਸਤਾਨੀਆਂ ਠੋਕ ਦਾਂ, ਅਸੀਂ ਉਹ ਕਰ ਦਾਂਗੇ। ਰੂਸ ਨੂੰ ਤੇ ਚੀਨ ਨੂੰ ਫਾਇਦਾ ਆ, ਉਹਨਾਂ ਦੇ ਹਥਿਆਰ ਕਰੋੜਾਂ ਦੇ ਹਿਸਾਬ ਨਾਲ ਵਿਕਣੇ ਆ। ਉਹ ਤੇ ਕਹਿੰਦੇ ਲੜੋ ਲੜੋ ਤੇ ਮਰੋ, ਇੱਕ ਦੂਜੇ ਨੂੰ ਮਾਰੋ, ਪਰ ਸਿਆਣੇ ਬਣੋ, ਸਿਆਣੇ ਬਣੋ, ਸਿਆਣੇ।
ਜਗ੍ਹਾ ਵਿਹਲੀ ਕਰੋ।
ਇਹ ਲੜਾਈਆਂ ਦੇ ਵਿੱਚ ਕਦੀ ਕਿਸੇ ਨੇ ਕੁਛ ਨਹੀਂ ਖੱਟਿਆ। ਤੇ ਜਦੋਂ ਪਰਮਾਣੂ ਚੱਲ ਗਿਆ ਨਾ, ਤਾਂ ਦੋ ਦੋ ਤਿੰਨ ਤਿੰਨ ਸੌ ਕਿਲੋਮੀਟਰ ਤੱਕ ਕੱਖ ਨਹੀਂ ਰਹਿਣਾ, ਸਰਵਨਾਸ਼ ਹੋਣਾ, ਰੁੱਖ ਵੀ ਕਾਲੇ ਹੋਣੇ ਆ। ਤੇ ਦੋ ਸੌ ਦੋ ਸੌ ਸਾਲ ਤੱਕ ਉੱਥੇ ਅਸਰ ਰਹਿਣਾ ਜਿੱਥੇ ਪਰਮਾਣੂ ਚੱਲ ਗਿਆ। ਉਹ ਟੈਕਨੋਲੋਜੀ ਲਾ ਲਓ ਤੇ ਅੱਜ ਦੀ ਟੈਕਨੋਲੋਜੀ ਲਾ ਲਓ। ਚੁੱਪ ਕਰਕੇ ਸੋਸ਼ਲ ਮੀਡੀਆ ਤੇ ਭੜਕਾਊ ਭਾਸ਼ਣ ਬਿਆਨਬਾਜ਼ੀ ਬੰਦ ਕਰੋ, ਜਿਨ੍ਹਾਂ ਦੇ ਪੱਲੇ ਕੱਖ ਨਹੀਂ ਹੈਗਾ। ਤੁਸੀਂ ਤੇ ਕੰਜਰੋ ਲੈ ਲੈ ਛੇ ਛੇ ਸੱਤ ਸੱਤ ਸਿਕਿਉਰਟੀਆਂ ਤੇ ਦਸ ਦਸ ਬੰਦੇ ਮਗਰ ਲੈ ਕੇ ਤੇ ਸੋਸ਼ਲ ਮੀਡੀਆ ਤੇ ਰੌਲਾ ਪਾਉਣ ਡੇ ਆ, ਤੇ ਜਿਹੜੇ ਦੂਜੇ ਆਮ ਲੋਕ ਆ ਉਹਨਾਂ ਦਾ ਕੀ ਬਣੂਗਾ? ਗੁਰੂ ਨਾਨਕ ਪਾਤਸ਼ਾਹ ਨੇ ਅਵਤਾਰ ਧਾਰਿਆ ਸੀ ਆਵਾਮ ਵਾਸਤੇ ਕਿ ਕਲਯੁਗ ਦਾ ਪ੍ਰਕੋਪ ਜ਼ਿਆਦਾ ਵੱਧ ਚੁੱਕਿਆ ਇਸ ਸੰਸਾਰ ਦੇ ਵਿੱਚ। ਉਹ ਤੁਸੀਂ ਤਾਂ ਹੁਣ ਸੋਸ਼ਲ ਮੀਡੀਆ ਤੇ ਕਲਯੁਗ ਦਾ ਕੀ, ਤੁਸੀਂ ਤੇ ਬਹੁਤ ਸਾਰਾ ਪ੍ਰਕੋਪ ਵਧਾ ਦਿੱਤਾ ਆ। ਇੰਨੀ ਨਫ਼ਰਤ ਦੇ ਕੰਡੇ ਬੀਜਣ ਡਏ ਆ, ਐਡੇ ਤਗੜੇ ਕੰਡੇ ਬੀਜਣ ਡੇ, ਥੋੜ੍ਹੀ ਬੜੀ ਅਕਲ ਨੂੰ ਹੱਥ ਮਾਰੋ।
ਕਿਉਂ ਆਮ ਲੋਕਾਂ, ਗਰੀਬਾਂ ਗੁਰਬਿਆਂ ਨੂੰ ਮਾਰਨਾ ਚਾਹੁੰਦੇ ਹੋ? ਕਿਉਂ ਅੱਗ ਲਾ ਰਹੇ ਹੋ? ਕਿਉਂ ਭੜਕਾ ਰਹੇ ਹੋ? ਕਿਉਂ ਉਧਰ ਦੀ ਸਰਕਾਰ ਨੂੰ ਲਲਕਾਰ ਰਹੇ ਹੋ? ਕਿਉਂ ਉਧਰ ਦੀ ਸਰਕਾਰ ਵਾਲੇ ਇੱਧਰ ਦੀ ਸਰਕਾਰ ਨੂੰ ਲਲਕਾਰ ਰਹੇ ਆ? ਤੁਹਾਡੇ ਕੋਲ ਸਿਆਣਪ ਸਿਆਣਪ ਨਾਂ ਦੀ ਕੋਈ ਚੀਜ਼ ਆ ਨਹੀਂ ਗੀ। ਤੁਹਾਨੂੰ ਮੈਂ ਦੱਸ ਕੇ ਹਟਿਆ ਵੀ ਜਾਪਾਨ ਦੇ ਵਿੱਚ ਕੀ ਬਣਿਆ ਸੀ। ਇਹ ਲੜਾਈਆਂ ਕਹਿਣੀਆਂ ਸੌਖੀਆਂ ਆ, ਇਹ ਲੜਾਈਆਂ ਉਹ ਨਹੀਂ ਆ ਵੀ ਕੋਈ ਕਿਰਪਾਨ, ਕੋਈ ਡਾਂਗ ਸੋਟੇ ਦੀ ਲੜਾਈ ਹੋਣੀ। ਅਗਲਿਆਂ ਨੇ ਬੰਬ ਬਰੂਦ ਮਾਰਨੇ ਬੜੇ ਬੜੇ ਸ਼ਹਿਰਾਂ ਦੇ ਉੱਤੇ, ਤੇ ਇੰਡੀਆ ਨੇ ਵੀ ਬੰਬ ਬਰੂਦ ਮਾਰਨੇ ਉੱਥੇ ਬੜੇ ਬੜੇ ਸ਼ਹਿਰਾਂ ਦੇ ਉੱਤੇ, ਤੇ ਮਰਨੇ ਕਿਹੜੇ ਆ?
ਅਸੀਂ ਤੁਸੀਂ।
ਆਪਣੇ ਹੀ ਬੰਦੇ ਮਰਨੇ। ਸਾਡੇ ਸਾਹਿਬ ਸ੍ਰੀ ਗੁਰੂ ਨਾਨਕ ਦੇਵ ਜੀ ਮਹਾਰਾਜ ਦੇ ਇੱਥੇ ਗੁਰੂ ਧਾਮ ਨੇ, ਸ੍ਰੀ ਕਰਤਾਰਪੁਰ ਸਾਹਿਬ, ਸ੍ਰੀ ਪੰਜਾ ਸਾਹਿਬ, ਸ੍ਰੀ ਨਨਕਾਣਾ ਸਾਹਿਬ, ਗੁਰੂਆਂ ਪੀਰਾਂ ਮਹਾਂਪੁਰਸ਼ਾਂ ਪੀਰ ਪੈਗੰਬਰਾਂ ਦੀ ਧਰਤੀ ਵੀ ਹੈ ਪਾਕਿਸਤਾਨ। ਪਾਕਿਸਤਾਨ ਦੇ ਵਿੱਚ ਵੀ ਸਾਡੇ ਵੀਰ ਭਰਾ ਨੌਜਵਾਨ ਨੇ, ਇੰਡੀਆ ਦੇ ਵਿੱਚ ਵੀ ਸਾਡੇ ਵੀਰ ਭਰਾ ਨੌਜਵਾਨ ਨੇ। ਸਾਰੇ ਅਵਾਮ ਤੇ ਸਾਰੇ ਜਗਤ ਦੇ ਵਾਸਤੇ ਭਲਾਈ ਦੀ ਅਰਦਾਸ ਬੇਨਤੀ ਕਰੋ, ਅਗਾਂਹ ਵਾਸਤੇ ਸਮਝੋ, ਉਹਨੂੰ ਗਾਖੋ ਚੀਜ਼ ਨੂੰ ਕਿ ਇਹ ਜਿਹੜੇ ਬੰਦੇ ਜਿਹੜੇ ਮਾਰੇ ਗਏ ਆ, ਇਹਨਾਂ ਨੂੰ ਕਿੰਨੇ ਮਾਰ ਦਿੱਤਾ, ਕਿੱਦਾਂ ਮਾਰੇ ਗਏ ਨੇ, ਇਹਨਾਂ ਤੇ ਹਮਲਾ ਕਿੱਦਾਂ ਹੋਇਆ, ਇਹ ਚੀਜ਼ ਨੂੰ ਗਾਖੋ, ਨਾ ਕਿ ਆਹ ਜਿਹੜੀਆਂ ਲੱਲੜੀਆਂ ਮਾਰਦੇ ਆ ਸੋਸ਼ਲ ਮੀਡੀਆ ਉੱਤੇ ਬਹਿ ਕੇ ਕਿ ਸਾਨੂੰ ਬਣਾ ਕੇ ਬੰਬ ਭੇਜੋ, ਸਾਨੂੰ ਉੱਥੇ ਭੇਜੋ। ਉਹ ਤੂੰ ਅੰਮ੍ਰਿਤਸਰ ਇਕੱਲਾ ਹੀ ਆ ਜਾ ਹਾਂ ਟਕਲਿਆ, ਤੂੰ ਇਕੱਲਾ ਹੀ ਅੰਮ੍ਰਿਤਸਰ ਆ ਕੇ ਤੇ ਇੱਥੇ ਕਬੱਡੀ ਖੇਡ ਕੇ ਵਿਖਾ ਦੇ ਕਿਸੇ ਨੌਜਵਾਨ ਦੇ ਨਾਲ, ਤੈਨੂੰ ਮੰਨ ਜਾਂਗੇ।
ਸਹੀ ਗੱਲ ਆ।
ਆਪਣੇ ਘਰ ਦੇ ਜੇ ਤੁਸੀਂ ਤੇਰਾਂ ਤੇਰਾਂ ਚੌਦਾਂ ਚੌਦਾਂ ਬੰਦੇ ਲੈ ਕੇ ਬਾਥਰੂਮ ਦੇ ਵਿੱਚ ਤੁਰੇ ਤੁਰੇ ਜਾਂਦੇ ਰਹਿੰਦੇ ਆ, ਤੇ ਤੁਸੀਂ ਲਲਕਾਰਦੇ ਰਹਿੰਦੇ ਆ ਸਿਰਫ ਇੱਕ ਪੁਲਿਸ ਸਿਕਿਉਰਿਟੀ ਵਧਾਉਣ ਵਾਸਤੇ ਤੇ ਦੇਸ਼ ਨੂੰ ਲਾਂਬੂ ਲਾਉਣ ਵਾਸਤੇ। ਡੁਪਲੀਕੇਟ ਨਕਲੀ ਸ਼ਿਵ ਸੈਨਿਕ ਆ, ਨਕਲੀ ਸ਼ਿਵ ਸੈਨਿਕ। ਸਿਕਿਉਰਟੀਆਂ ਲੈ ਕੇ ਤੁਸੀਂ ਜਿਹੜੇ ਲੁੱਚੇ ਕੰਮ ਕਰਦੇ ਹੋ, ਗੰਦੇ ਮੰਦੇ ਧੰਦੇ ਫੜੇ ਆ ਨਾ ਤੁਸੀਂ ਬਲੈਕਮੇਲਿੰਗ ਦੇ, ਉਹ ਤੁਸੀਂ ਜਿਹੜੇ ਕਰਨ ਡਏ ਤੁਹਾਡੇ ਵੀ ਛਿੱਤਰ ਵੱਜਣੇ ਆ। ਇਸ ਕਰਕੇ ਮੈਂ ਭਰਾਵੋ ਵੀਰੋ ਕਹਿਣਾ ਚਾਹੁੰਦਾ ਆ ਕਿ ਇਸ ਜਿਹੜੀਆਂ ਜੰਗਾਂ ਜਦੋਂ ਲੱਗਦੀਆਂ, ਜਦੋਂ ਯੁੱਧ ਲੱਗਦੇ ਨੇ, ਜਦੋਂ ਐਡੇ ਤਗੜੇ ਭਿਆਨਕ ਯੁੱਧ ਲੱਗਦੇ ਨੇ, ਇਹਦੇ ਵਿੱਚ ਜਿਹੜੇ ਦੇਸ਼ਾਂ ਦੇ ਮੰਤਰੀ, ਜਿਹੜੇ ਪ੍ਰਾਈਮ ਮਿਨਿਸਟਰ ਹੁੰਦੇ ਨਾ, ਉਹਨਾਂ ਨੂੰ ਸਿਆਣਪ ਚਾਹੀਦੀ ਆ, ਉਹ ਸਿਆਣੇ ਬਣਨੇ ਚਾਹੀਦੇ ਉਹਨਾਂ ਨੂੰ ਵੀ ਆਮ ਲੋਕਾਂ ਦਾ ਨੁਕਸਾਨ ਨਹੀਂ ਕਰਾਉਣਾ। ਮੈਂ ਤੇ
ਸਰਦਾਰ ਜੀ ਨੇ ਗੱਲਾਂ ਬੜੀਆਂ ਹੀ ਤਗੜੀਆਂ
ਹਾਂ,
ਕਮਾਲ,
ਤੇ ਗਰਮ ਜੋਸ਼ ਵਾਲੀਆਂ ਔਰ ਬਹੁਤ ਸੋਹਣੀਆਂ ਕੀਤੀਆਂ ਨੇ, ਸਮਝਦਾਰੀ ਵਾਲੀਆਂ ਗੱਲਾਂ ਕੀਤੀਆਂ ਨੇ ਕਿ ਸਭ ਤੋਂ ਪਹਿਲਾਂ ਵੇਖੋ ਜੀ, ਇਹ ਜਿਹੜੇ ਬਹੁਤੇ ਨਾਰੇ ਮਾਰਦੇ ਨੇ ਉਹਨਾਂ ਨੂੰ ਘਲਾਓ ਅੱਗੇ, ਇਹਨਾਂ ਨੂੰ ਲੱਗੇ ਪਤਾ
ਸਮਝਦਾਰੀ ਵਾਲੀਆਂ ਗੱਲਾਂ ਕੀਤੀਆਂ। ਹੂੰ।
ਪਤਾ ਲੱਗੇ ਨਾ ਇੱਕ ਵਾਰੀ।
ਕਿ ਹਾਂ ਬਈ ਇਹਨਾਂ ਦਾ ਕੀ, ਇਹਨਾਂ ਨੇ ਜਹਾਜ਼ 'ਚ ਬਹਿਣਾ ਤੇ ਪਰਲੇ ਪਾਸੇ ਟੁਰ ਜਾਣਾ, ਹੋਰ ਮੁਲਕ ਨਿਕਲ ਜਾਣਾ।
ਹਾਂ, ਸਿਰਫ ਇਹ ਗੱਲੀ ਬਾਤੀ ਅਗਲੇ ਨੂੰ ਅੱਗ ਲਾ ਕੇ ਤੇ ਭੜਕਾ ਕੇ ਤਾਂ ਪਿੱਛੇ ਬਹਿਣ ਵਾਲੇ ਬੰਦੇ ਨੇ।
ਅੱਛਾ, ਜਦੋਂ ਜਦੋਂ ਇਹਨਾਂ ਨੇ ਜੰਗ ਦਾ ਕਿਹਾ ਨਾ, ਇਹਨਾਂ ਸਾਰੇ ਵੱਡੇ ਲੀਡਰਾਂ ਕੋਲੋਂ ਪਾਸਪੋਰਟ ਫੜ ਲਓ ਕਿ ਮੈਂ ਇੱਥੇ ਹੀ ਰਹਿਣਾ ਤੁਸੀਂ।
ਭਾਈਜਾਨ ਅਮਿਤ ਸ਼ਾਹ ਹੋ ਗਿਆ, ਮੋਦੀ ਹੋ ਗਿਆ, ਇਹਦੀ ਪਾਰਟੀ ਹੋ ਗਈ, ਸ਼ਿਵ ਸੇਨਾ ਵਾਲੇ ਜਿਹੜੇ ਐਵੇਂ ਚ ਮਾਰਦੇ ਫਿਰਦੇ ਨੇ, ਬੜੀਆਂ ਬੜਕਾਂ ਮਾਰਦੇ ਨੇ, ਬੜੀਆਂ ਬੜਕਾਂ ਮਾਰਦੇ ਨੇ।
ਹਾਂ।
ਇੱਕ ਪਟਾਕਾ ਚੱਲੇ ਨਾ ਤੇ ਐਵੇਂ ਤਿੱਤਰ ਹੁੰਦੇ ਨਾ, ਲੱਭਦੇ ਨਹੀਂ ਕਿ ਜਾਣਾ ਕਿੱਥੇ ਹੈ।
ਹਾਂ ਬਿਲਕੁਲ।
ਦੁਨੀਆ ਏਅਰਪੋਰਟ ਤੇ ਚੱਲ ਜਾਵੇ ਬਸ।
ਬਾਕੀ ਆਪਣੇ ਪੰਜਾਬੀ ਭਰਾਵਾਂ ਵਾਸਤੇ ਹੈ ਕਿ ਵੀਰ ਜੀ, ਤੁਸੀਂ ਅੱਗੋਂ ਪਰਾਂ ਹੋ ਜਾਓ, ਪੰਜਾਬੀ ਭਰਾ ਇਹਨਾਂ ਨੂੰ ਆਉਣ ਦਿਓ।
ਹਾਂ।
ਤੁਸੀਂ ਸਿਰਫ ਇੰਨਾ ਕੁ ਆਖੋਗੇ ਅਸੀਂ ਨਹੀਂ ਭਾਈ ਜਾਣ, ਅਸੀਂ ਪਾਸੇ ਆ, ਜਾਓ ਲੜੋ ਜਾ ਕੇ। ਮੈਂ ਕਹਿੰਦਾ ਜੇ ਮੂੰਹ ਵੀ ਕਰ ਗਏ ਨਾ ਤੇ ਫੇਰ ਆਖਿਓ। ਇਹ ਸਿਰਫ ਪੰਜਾਬੀਆਂ ਦੇ ਸਿਰ ਤੇ ਜਾਣਦੇ ਨੇ ਕਿ ਪੰਜਾਬੀ ਜੰਗਜੂ ਕੌਮ ਹੈ, ਪੰਜਾਬੀਆਂ ਨੂੰ ਪੰਜਾਬੀਆਂ ਨਾਲ ਲੜਾ ਦਿਓ, ਆਪ ਪਿੱਛੋਂ ਬਹਿ ਕੇ ਤੇ ਤਮਾਸ਼ਾ ਵੇਖੋ ਸਕੂਨ ਨਾਲ।
ਨਹੀਂ। ਹੂੰ।
ਇਹ ਇਹੋ ਜਿਹੇ ਨੇ।
ਅੱਛਾ, ਮੈਂ ਨਾ ਸਜਾਦ ਭਾਈ ਕੱਲ ਨਾ ਗੋਬਰ ਆਰੀਆ ਜਿਹੜਾ ਹੈਗਾ, ਉਹਦੀ ਮੈਂ ਇੱਕ ਨਿਊਜ਼ ਸੁਣਨ ਡਿਆ ਸੀਗਾ। ਉਹ ਭਾਈ ਉਹਨੇ ਨਾ ਖੁੱਲੇ ਅਲਫਾਜ਼ਾਂ 'ਚ ਕਿਹਾ ਸੀਗਾ ਕਿ ਪੰਜਾਬੀ ਪ- ਪੰਜਾਬ ਦੇ ਪੰਜਾਬੀ ਫੌਜੀਆਂ ਨੂੰ ਕਹਿੰਦਾ ਸਿਰ ਲੈ ਕੇ ਆਓ, ਕਹਿੰਦਾ ਇਹਨਾਂ ਦੇ ਇਹ ਸਿਰ ਲੈ ਕੇ ਆਓ, ਪੰਜਾਬ ਦੇ ਪੰਜਾਬੀ ਫੌਜੀਆਂ ਦੇ ਸਿਰ ਲੈ ਕੇ ਆਓ ਯਾਰ।
ਟਾਰਗੇਟ ਪੰਜਾਬੀ ਨੂੰ ਕਰਦਾ, ਸਿਰ ਲਿਆਓ ਆਓ। ਆਂਦਾ ਉਹ ਆਂਦਾ ਜੀ ਉਹ ਕੀ ਨਾਮ ਹੈ, ਆਂਦੇ ਨੇ ਜੀ ਮਨੀਰ, ਮਨੀਰ ਦਾ ਸਿਰ ਲੈ ਕੇ ਆਓ।
ਹਾਂ, ਸੈਯਦ ਮਨੀਰ ਦਾ ਸਿਰ ਲੈ ਕੇ ਮੈਂ ਆਪਣੀ ਜ਼ਿੰਦਗੀ ਦੀ ਸਾਰੀ ਜਮਾ ਪੂੰਜੀ ਇੱਕ ਕਰੋੜ ਰੁਪਈਆ ਵਾ ਮੈਂ
ਆਓ ਇਹਨੂੰ ਘਲਾਓ ਨਾ।
ਹਾਂ,
ਦੇ ਦਾਂਗਾ ਤੁਹਾਨੂੰ।
ਇਹ
ਉਹਨੇ ਕਿਹਾ ਤੂੰ ਆ ਜਾ ਪੰਜਾਬ।
ਹਾਂ।
ਨਹੀਂ ਨਹੀਂ, ਉਹਨੂੰ ਆਖੋ ਨਾ ਆ ਜਾ ਹਾਂ ਪੁੱਤਰ, ਜਾ ਲੈ ਕੇ ਆ।
ਹਾਂ।
ਤੂੰ ਵੀ ਤੇ ਮੇਜਰ ਹੀ ਰਿਹਾ ਨਾ, ਪਤਾ ਨਹੀਂ ਕਿੱਥੇ ਦਾ ਭੈਣ ਚੋ ਪੱਚੂ ਮੁੰਡੀ ਦਾ, ਕਿੱਥੇ ਦਾ ਤੂੰ ਮੇਜਰ ਰਿਹਾ।
ਹਾਂ। ਆਹੋ, ਘਟੀਆ ਜਿਹਾ।
ਉਹ ਇਹ ਪਿੰਡ ਕਿਤੇ ਮੇਜਰ ਹੁੰਦਾ ਸੀਗਾ ਤੇ ਇਹ ਨਾ ਉਹ ਕਿਤੇ ਉਹ ਬਰਫ਼ ਵਾਲੇ ਪਾਸੇ ਹੁੰਦਾ ਸੀਗਾ ਕਿਤੇ, ਉਹ ਕਿ ਬਰਫ਼ ਡਿੱਗੀ ਆ ਤੇ ਉਹਦੇ ਥੱਲੇ ਕੋਈ ਪੰਦਰਾਂ ਵੀਹ ਦਿਨ ਦੱਬਿਆ ਰਿਹਾ ਵਾ ਤੇ ਕਿਤੇ ਕਿਸਮਤ ਹੀ ਬਚਿਆ ਵਾ।
ਬਾ ਉਦੋਂ ਇਹਦੇ ਦਿਮਾਗ ਤੇ ਸੱਟ
ਨਹੀਂ ਨਹੀਂ ਯਾਰ, ਨਹੀਂ,
ਬਾਹਰ ਨਹੀਂ ਨਹੀਂ
ਲੱਗੀ ਫਿਰ।
ਗੱਲ ਇਹ ਹੈ ਯਾਰ, ਗੱਲ ਇਹ ਹੈ, ਗੱਲ ਫੇਰ ਤੁਸੀਂ ਵੀ ਉਹੀ ਭੜਕਾਉਣ ਵਾਲੀ ਗੱਲ ਕਰਨ ਲੱਗ ਪਏ ਹੋ, ਲੜਨ ਵਾਲੀਆਂ ਕਰਨ ਲੱਗ ਪਏ ਹੋ।
ਕਿਸਮਤ ਹੀ ਬਚਿਆ ਵਾ, ਆ ਕੇ ਰਿਜ਼ਾਈਨ ਦੇ ਦਿੱਤਾ, ਮੈਂ ਨਹੀਂ ਕਰਨਾ।
ਗੱਲਾਂ ਲੜਨ ਵਾਲੀਆਂ ਨਹੀਂ ਗੀਆਂ, ਗੱਲਾਂ ਇੱਥੇ ਧਾਮੋਲ ਵਾਲੀਆਂ ਨੇ। ਗੱਲ ਇਹ ਹੈ ਕਿ ਭਾਈ ਜੀ ਸਾਹਿਬ ਪੰਜਾਬੀ ਮਰਨੇ ਨੇ, ਮਾਸੂਮ ਮਰਨੇ ਨੇ, ਬੱਚੇ ਮਰਨੇ ਨੇ, ਔਰਤਾਂ ਮਰਨੀਆਂ ਨੇ, ਦੋਵਾਂ ਪਾਸੇ ਮਰਨੀਆਂ ਨੇ।
ਹੂੰ।
ਜੇ ਹਾਂ ਐਟਮਾਂ ਨੂੰ ਸਾਈਡ ਤੇ ਰੱਖੋ, ਐਟਮ ਬੰਬਾਂ ਨੂੰ, ਠੀਕ ਹੈ, ਲੜੀ ਜਾਓ ਯਾਰ।
ਹਾਂ,
ਹੂੰ।
ਤਲਵਾਰਾਂ ਚੱਕ ਲਓ, ਸੋਟੀਆਂ ਚੱਕ ਲਓ, ਨੇਜ਼ੇ ਚੱਕ ਲਓ।
ਮੈਂ ਤੇ ਆਨਾ ਸੋਟਿਆਂ ਨਾਲ ਆਓ, ਤਲਵਾਰਾਂ ਨਾਲ ਆਓ, ਮਜ਼ਾ ਵੀ ਆਵੇ, ਪਤਾ ਹੋਵੇ ਠਾ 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 ਹੋਣ ਡਿਆ ਹੈ।
ਹਾਂ, ਮਜ਼ਾ ਆਵੇ। ਹਾਂ ਬਿਲਕੁਲ ਬਿਲਕੁਲ, ਇਦਾਂ ਹੀ ਆ।
ਹੈਂ ਅਸਲਾ ਵੀ ਨਹੀਂ ਹੋਣਾ ਚਾਹੀਦਾ,
ਅਸਲਾ ਵੀ ਨਹੀਂ ਹੋਣਾ ਚਾਹੀਦਾ, ਤਲਵਾਰਾਂ ਜਾਂ ਸੋਟੀਆਂ।
ਡੰਡੇ ਸੋਟੇ, ਜਿਵੇਂ ਮਤਲਬ ਕਿ ਲੜਾਈ ਹੁੰਦੀ ਕੋਈ ਜ਼ਮੀਨ ਦੇ ਰੌਲੇ ਤੋਂ ਜਾਂ ਪਿੰਡਾਂ ਦੇ ਵਿੱਚ ਕਿਤੇ ਹੋ ਜਾਂਦੀ ਹੈ।
ਹਾਂ, ਜਿੱਦਾਂ ਚਾਈਨਾ ਨਾਲ ਜਿੱਦਾਂ ਚਾਈਨਾ ਨਾਲ ਹੋਈ ਸੀ ਯਾਰ ਇਹਨਾਂ ਦੀ ਲੜਾਈ ਲਦਾਖ ਤੇ
ਇਹਨਾਂ ਹੁਕਮਰਾਨਾਂ ਨੂੰ ਇਬਰਤ, ਹਾਂ,
ਹੂੰ
ਉਦੋਂ।
ਇਹਨਾਂ ਨੂੰ ਇਬਰਤ ਫੜਨੀ ਚਾਹੀਦੀ ਆ ਕਿ ਉਹਨਾਂ ਨੇ ਗੱਲ ਦੱਸੀ ਆ ਕਿ ਇਹ ਹੀਰੋਸ਼ੀਮਾ ਤੇ ਨਾਗਾਸਾਕੀ ਦੇ ਉੱਤੇ ਜੋ ਅਵਾਮ ਨਾਲ ਹੋਇਆ ਸੀਗਾ ਤੇ
ਹੋਏ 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 ਹੋਏ,
ਭਾਈਜਾਨ ਇਸ ਟਾਈਮ ਇਸ ਟਾਈਮ ਉਹ ਜਿਹੜਾ ਬਾਂਦਰ ਸੈਨਾ ਹੈ ਨਾ, ਉਹ ਨਹੀਂ ਮੰਨਣ ਡਈ।
ਅੱਜ ਤੀਕਰ ਉਹਦੇ ਅਸਰਾਤ ਨੇ।
ਉਹ ਇਵੇਂ ਹੈ ਕਿ ਜਿਵੇਂ ਪਤਾ ਨਹੀਂ ਕੀ ਉਹਨਾਂ ਨੂੰ ਹੋ ਗਿਆ। ਉਹ ਅਸਲ 'ਚ ਅਖੰਡ, ਓਏ ਉਹਨਾਂ ਦਾ ਪਹਿਲੇ ਟਾਰਗੇਟ ਅਖੰਡ ਭਾਰਤ, ਅਖੰਡ ਭਾਰਤ ਦੇ ਬੜੇ ਵੀਡੀਓ ਉਹਨਾਂ ਮੈਂ ਵੇਖੇ ਨੇ, ਕਰਦੇ ਰਹੇ ਨੇ ਜੀ ਅਸੀਂ ਸਾਰਾ ਇਕੱਠਾ ਕਰਨਾ।
ਉਹ ਦਰਖਤ ਤੇ ਚੜੇ ਹੋਏ ਆ। ਹਾਂ,
ਉਹ ਤਾਂ ਜਾਂਦੇ ਨੇ, ਆਂਦੇ ਨੇ ਅਫਗਾਨਿਸਤਾਨ ਵੀ ਅਸੀਂ ਵਿੱਚ ਲਿਆਉਣਾ, ਉਹ ਤਾਂ ਈਰਾਨ ਨੂੰ ਵੀ ਲਾਇਆ ਹੁੰਦੇ ਨੇ, ਪਤਾ ਨਹੀਂ ਕਿੱਥੇ ਕਿੱਥੇ ਤੱਕ ਆਂਦਾ, ਕਿੱਥੇ ਕਿੱਥੇ ਤੱਕ ਸਾਡੀਆਂ ਮਾਵਾਂ ਜਿਹੜੀਆਂ ਨੇ ਉਹਨਾਂ ਨੇ ਜਾ ਕੇ ਤੇ ਆਂਡੇ ਦਿੱਤੇ ਨੇ ਤੇ ਅਸੀਂ ਉਹ ਸਾਰੇ ਜਿਹੜੇ ਨੇ ਵਿੱਚ ਲਿਆਉਣੇ ਨੇ।
ਹਾਂ। ਆਹੋ,
ਕੱਲ ਮੈਂ ਅੱਛਾ ਮੈਂ ਕੱਲ ਵੀਡੀਓ ਦੇਖੀ, ਕਹਿੰਦਾ ਜੇ ਚਾਈਨਾ ਤੇ ਪ- ਇੰਡੀਆ ਇਹ ਦੋਨਾਂ ਜੇ ਕਬਜ਼ਾ ਕਰ ਲੈਣ ਨਾ ਤੇ ਇਹ ਮੁਲਕ ਨਵਾਂ ਬਣਨਾ ਚਿੰਡੀਆ।
ਮਾਰਦੇ ਨੇ ਚਵਲਾਂ
ਚਿੰਡੀਆ।
ਯਾਰ, ਉਹ ਚੀਜ਼ ਨਹੀਂ ਹੈ। ਹੁਣ ਇਹ ਵੇਖੋ ਕਿ ਇਹ ਉਹੀ ਮੀਮਜ਼ ਵਾਲੀ ਗੱਲ ਨਾ ਕਰ, ਫਨੀ ਗੱਲਾਂ ਨਾ ਕਰੋ।
ਹਾਂ, ਨਹੀਂ ਨਹੀਂ।
ਗੱਲ ਇਹ ਹੈ ਕਿ ਗੱਲ ਨੂੰ ਸਮਝੋ, ਠੀਕ ਹੈ, ਕਿ ਇਹਦੇ ਵਿੱਚ ਲਾਸ ਕਿਹਦਾ, ਇਹਦੇ ਵਿੱਚ ਨੁਕਸਾਨ ਕਿਹਦਾ, ਮਰਨਾ ਕਿੰਨੇ ਹੈ।
ਆਮ ਆਵਾਮ ਦਾ ਬਸ।
ਹੁਣ ਲਾਹੌਰ ਹੈ, ਇੰਡੀਆ ਲਈ ਸਭ ਤੋਂ ਮੇਨ ਚੀਜ਼ ਤੇ ਲਾਹੌਰ ਹੈ ਨਾ।
ਹਾਂਜੀ।
ਇੰਡੀਆ ਲਾਹੌਰ ਦੇ ਉੱਤੇ ਮਤਲਬ ਹਮਲਾ ਕਰਦਾ, ਪਰਮਾਣੂ ਬੰਬ ਸੁੱਟਦਾ, ਕੀ ਨਾਲ ਪਰਲੇ ਪਾਸੇ ਪੰਜਾਬ ਉਹ ਪੂਰੇ ਰੇਡੀਅਸ 'ਚ ਆ ਜਾਣਾ।
ਹੂੰ ਹਾਂ ਬਿਲਕੁਲ, ਉਹ ਸਾਰਾ ਹੀ
ਅੰਮ੍ਰਿਤਸਰ ਸਾਹਿਬ, ਦਰਬਾਰ ਸਾਹਿਬ, ਸਾਰਾ
ਹਾਂ, ਸਾਰਾ ਕੁਝ
ਸਾਰਾ ਹੀ
ਲੁਧਿਆਣਾ, ਜਲੰਧਰ, ਇਹ ਸਾਰੇ ਜਿਹੜੇ ਨੇ, ਠੀਕ ਹੈ, ਇਹ ਵਿੱਚ ਆ ਜਾਣੇ ਆਪਣੇ ਬੰਬ ਦੇ ਵਿੱਚ ਹੀ,
ਟਾਰਗੇਟ ਨੇ। ਹਾਂ ਬਿਲਕੁਲ, ਸਾਰੇ ਆਣੇ ਆ। ਬਿਲਕੁਲ। ਔਰ ਉਹ ਜਿਹੜੇ ਹੈਗੇ ਸਾਡੇ ਬਲੋਚਿਸਤਾਨ ਦੀ, ਉਸ ਤੋਂ ਬਾਅਦ ਦੂਜੇ ਇਲਾਕਿਆਂ ਦੀ ਗੱਲ ਨਹੀਂ ਕਰਦੇ।
ਠੀਕ ਹੈ। ਫਿਰ ਇਹ ਇੱਧਰ ਜਿੱਥੇ ਵੀ ਤਿੰਨ ਸੌ ਕਿਲੋਮੀਟਰ ਦਾ ਰੇਡੀਅਸ ਤੁਸੀਂ ਕਰਨਾ, ਤਿੰਨ ਸੌ ਕਿਲੋਮੀਟਰ ਸਮਝ ਲਓ ਕਿ ਉਹਨੇ ਤਬਾਹੀ ਫੇਰਨੀ ਹੈ, ਤੇ ਜਿੱਧਰ ਨੂੰ ਹਵਾ ਨੇ ਜਾਣਾ ਤਬਾਹ ਕਰੀ ਆਉਣਾ, ਹਰ ਚੀਜ਼
ਹੂੰ ਬਿਲਕੁਲ।
ਜਿੱਧਰ ਨੂੰ ਹਵਾ ਨੇ ਜਾਣਾ ਬਸ।
ਤਬਾਹ ਕਰੀ ਆਉਣਾ।
ਉਹ ਦੱਸਣ ਦੇ ਕਿ ਦੋ ਦੋ ਸੌ ਸਾਲ ਤੀਕਰ ਉਹਦੇ ਅਸਰਾਤ ਨਹੀਂ ਜਾਂਦੇ। ਅੱਜ ਵੀ ਉਹਦੇ ਹੀਰੋਸ਼ੀਮਾ ਤੇ ਨਾਗਾਸਾਕੀ ਦੇ ਵਿੱਚ ਬੱਚੇ ਜਿਹੜੇ ਆ ਵਿਚਾਰੇ ਅਪਾਹਜ ਪੈਦਾ ਹੁੰਦੇ ਪਏ ਆ।
ਅਵਲ ਤੇ ਇੱਥੇ ਇੱਥੇ ਤੱਕ ਇੱਥੇ ਤੱਕ ਜਾਵੇ ਹੀ ਨਾ ਮਾਮਲਾ, ਬਸ
ਮਾਜ਼ੂਰ ਮਾਜ਼ੂਰ ਪੈਦਾ ਹੋ ਰਿਹਾ। ਹੂੰ
ਅੱਲਾਹ ਪਾਕ ਰਹਿਮਤ ਕਰੇ ਬਸ
ਦੁਆ ਇਹ ਕਰੋ ਰੱਬ ਸੋਹਣਾ ਜਿਹੜਾ ਏਡੀ ਦੂਰ ਤੱਕ ਖੜੇ ਹੀ ਨਾ।
ਇਹਨੂੰ।
ਲੇਕਿਨ ਫੇਰ ਵੀ ਜਿਹੜਾ ਨਾ ਆ ਇਬਰਤ ਦਾ ਨਿਸ਼ਾਨ ਉਹਨਾਂ ਨੂੰ ਬਣਾਓ ਮੰਨੇ। ਅੱਛਾ, ਬਾਲੀਵੁੱਡ ਵਿੱਚ ਤੇ ਫਟਾਫਟ ਇੰਜ ਹੋ ਜਾਂਦਾ, ਉਂਝ ਹੋ ਜਾਂਦਾ, ਕਰਤਾ ਉਹ ਕਰਤਾ। ਯਾਰ ਫਿਲਮਾਂ ਚੋਂ ਬਾਹਰ ਆਇਓ। ਉਹ ਸ਼ਿਵ ਸੇਨਾ ਵਾਲੇ ਵੇਖ ਵੇਖ ਕੇ ਨਾ ਫਿਲਮਾਂ ਉਹਨਾਂ ਨੇ ਬਾਲੀਵੁੱਡ ਦੀਆਂ, ਘਲਾਓ ਅਕਸ਼ੇ ਕੁਮਾਰ ਨੂੰ, ਹੁਣ ਸਨੀ ਦਿਓਲ ਨੂੰ ਘਲਾਓ ਅੱਗੇ, ਉਹਨੂੰ ਆ ਜਾ ਵੀ ਜਾ ਕੇ ਜੰਗ ਲੱਗ, ਅਸਲ 'ਚ ਲੱਗੀ ਹੈ ਜੰਗ, ਜਾ ਕੇ ਬਾਰਡਰ ਤੇ ਲੜ ਹੈਂ,
ਭਾਈਜਾਨ, ਹਾਂ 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 ਹਾਂ
ਆ ਇਹਨਾਂ ਨੂੰ ਭੇਜੋ ਜਹਾਜ਼ ਦੇ ਕੇ।
ਜਹਾਜ਼ ਦੇ ਕੇ ਘਲਾਓ ਉਹਨਾਂ ਨੂੰ। ਜੀ ਚੀਜ਼ਾਂ ਇਹ ਨੇ ਕਿ ਸਮਝਣਾ ਚਾਹੀਦਾ ਇਸ ਚੀਜ਼ ਨੂੰ ਕਿ ਭਾਈ ਮਾਸੂਮਾਂ ਦੀ ਜਾਨ ਦੇ ਅਠਾਈ ਬੰਦੇ ਮਰ ਗਏ।
ਲੜਾਈ 'ਚ ਕੁਛ ਨਹੀਂ ਰੱਖਿਆ।
ਇੱਥੇ ਵੀ ਰੋਜ਼ ਕੀ ਨਾਮ ਹੈ ਮਰਦੇ ਨੇ। ਬਲੋਚਿਸਤਾਨ 'ਚ ਪੂਰੀ ਟ੍ਰੇਨ ਜਿਹੜੀ ਹੈ ਜੀ ਉਹ ਤੁਸੀਂ ਕੀ ਨਾਮ ਹੈ ਇਹ ਕਰਾਤੀ ਇਹਨਾਂ ਨੇ ਹੈ। ਹੁਣ ਇਹ ਹੈ ਕਿ ਇਹਨਾਂ ਦੇ ਬਦਲੇ ਅੱਗੋਂ ਹੁਣ ਤੁਸੀਂ ਪੂਰੀ ਦੀ ਪੂਰੀ ਕੌਮ ਨੂੰ ਮਕਾਨ ਨੂੰ ਫੇਰਦੇ, ਔਰ ਪੰਜਾਬੀਆਂ ਦੇ ਬਾਰੇ ਇੰਨਾ ਗੋਬਰ ਆ ਰਹੀ ਹੈ, ਜ਼ਹਿਰ ਉਗਲਦਾ, ਇੰਨੀ ਬਕਵਾਸ ਕਰਦਾ, ਇੰਨਾ ਭੌਂਕਦਾ ਕੁੱਤਾ ਬੰਦਾ ਜਿਹੜਾ, ਠੀਕ ਹੈ, ਤੇ ਉਹਨੂੰ ਇਹ ਉਹਨੂੰ ਘਲਾਓ ਨਾ ਅੱਗੇ, ਉਹਨੂੰ ਕਹੇ ਇੱਥੇ ਜੇ ਚਵਲਾਂ ਮਾਰੀ ਜਾਂਦੇ ਮੀਡੀਆ ਤੇ ਬਹਿ ਕੇ, ਅੱਗੇ ਹੋ।
ਬਹੁਤ ਜ਼ਿਆਦਾ ਬਕਵਾਸ ਕਰਦਾ ਹੈਗਾ। ਉਹ ਇਦਾਂ ਦੇ ਜਿਹੜੇ ਭੌਂਕਦੇ ਨਾ ਘਰੋਂ ਘਰੋਂ ਨਾ ਇਕੱਲੇ ਸਰਫ ਲੈਣ ਵਾਸਤੇ ਨਹੀਂ ਦੁਕਾਨ ਤੀਕਰ ਜਾ ਸਕਦੇ, ਉਹਨਾਂ ਦੀ ਇੰਨੀ ਔਕਾਤ ਹੁੰਦੀ ਆ।
ਉਹ ਦੱਸਿਆ ਤੇ ਹੈ ਉਹਨੇ, ਦੱਸਿਆ ਤੇ ਹੈ ਕਿ ਮੂਤ ਵੀ ਜਾਣਾ ਹੋਵੇ ਤੇ ਉਹ ਕੀ ਨਾਮ ਹੈ
ਐਸੇ ਬੇਗੈਰਤ ਲੋਕ ਹੁੰਦੇ ਨੇ।
ਨਾਲ ਛੇ ਛੇ ਬੰਦੇ ਗਾਰਡ ਰੱਖੇ
ਹਾਂ
ਨਾਲ ਸਿਕਿਉਰਿਟੀ ਲੈ ਕੇ ਜਾਂਦੇ ਨੇ।
ਹੁੰਦੇ ਉਹਨਾਂ ਨੇ।
ਬਾਕੀ ਯਾਰ ਪੰਜਾਬੀ ਭਰਾ ਜਿਹੜੇ ਨੇ ਨਾ, ਇਹਨਾਂ ਨੂੰ ਚਾਹੀਦਾ ਕਿ ਇਹ ਨਾ ਜਵਾਬ ਦੇ ਦੇਣ ਇੱਧਰੋਂ ਵੀ ਤੇ ਉੱਧਰੋਂ ਵੀ।
ਹਾਂ ਹਾਂ ਬਿਲਕੁਲ।
ਆਖਣਗੇ ਭਾਈ ਜਾਨ ਅਸੀਂ ਨਹੀਂ ਲੜਨਾ, ਇੱਧਰੋਂ ਤੇ ਲੜਦੇ ਹੀ ਨਹੀਂ ਨਾ ਪਏ, ਇਹ ਤੇ ਡਿਫੈਂਸ ਤੇ ਬੈਠੇ ਨੇ, ਪਰਲੇ ਅਟੈਕ ਕਰਨ ਦੇ ਨੇ।
ਯਾਰ ਗੱਲ ਹਾਂ,
ਠੀਕ ਹੈ, ਡਿਫੈਂਸ ਤੇ ਕਰਨਾ ਫਿਰ ਹੱਕ ਹੈ ਇੱਧਰੋਂ, ਜੇ ਉੱਧਰੋਂ ਆਏਗਾ ਤੇ ਜਵਾਬ ਤੇ ਦੇਣਗੇ,
ਹਾਂ ਹਾਂ ਬਿਲਕੁਲ, ਜਵਾਬ ਤਾਂ ਦੇਣਗੇ।
ਇੱਧਰ ਵਾਲੇ ਪੰਜਾਬੀ ਵੀ ਨਾ, ਇੱਧਰਲੇ ਪੰਜਾਬੀਆਂ ਦੇ ਚੜ੍ਹਦੇ ਪੰਜਾ ਪਾਸੇ ਵਾਲੇ ਜਿਹੜੇ ਪੰਜਾਬੀ ਹੈਗੇ, ਉਹਨਾਂ ਦਾ ਲਿਹਾਜ਼ ਕਰਦੇ ਹੈਗੇ ਆ ਕਿ ਯਾਰ ਅਸੀਂ ਕੀ ਕਰੀਏ ਹੁਣ ਉੱਥੇ।
ਫਿਰ ਜਵਾਬ ਤੇ ਦੇਣਾ ਉਹਨਾਂ ਦਾ ਲਿਆ ਸਰ। ਉਹਨਾਂ ਉੱਥੇ ਔਰ ਉਹ ਪਰਲੇ ਪਾਸਿਓਂ ਉਹ ਹਮਲਾ ਵੀ ਬਹੁਤਾ ਉੱਥੇ ਹੀ ਉਹ ਆਉਂਦੇ ਨੇ ਕਿ ਇਹਨੂੰ ਹੀ ਬਾਰਡਰ ਨੂੰ ਜਿਹੜਾ ਨਾ ਬਹੁਤਾ ਹਾਈ ਅਲਰਟ ਰੱਖਿਆ ਜਾਵੇ।
ਉਹ ਉਧਰੋਂ ਹੀ ਹੋ ਰਿਹਾ ਵਾ। ਹਾਂ ਹਾਂ ਹਾਂ।
ਆਹ ਸਾਰਾ ਰਾਜਸਥਾਨ ਪਿਆ, ਇੱਧਰ ਕੋਈ ਚੀਜ਼ ਨਹੀਂ, ਅਸੀਂ ਬੈਠੇ ਹਾਂ ਨਾਲ, ਕੋਈ ਸ਼ੈ ਨਹੀਂ, ਨਾ ਕੋਈ ਟੈਂਕ ਨਾ ਲੈਣਾ ਨਾ ਦੇਣਾ, ਨਾ ਕੋਈ ਉੱਧਰੋਂ ਨਾ ਇੱਧਰੋਂ, ਕਿ ਨਾ ਕੋਈ ਫਾਇਰਿੰਗ, ਤੋੜ ਕਰਾਚੀ ਤੱਕ ਹੈ।
ਹਾਂ,
ਇੱਧਰ ਲੜ ਲਓ, ਮਰ ਲਓ, ਇੱਥੇ ਕਰ ਲਓ ਜੋ ਕਰਨਾ, ਰੇਤ ਪਈ ਦੋਵਾਂ ਪਾਸੇ।
ਔਰ ਰਾਜਸਥਾਨ ਰਾਜਸਥਾਨ ਵਾਲੇ ਪਾਸੇ ਹੋਵੋ, ਚਲੋ ਕੋਈ ਅਸੀਂ ਵੀ ਦੇਖੀਏ ਤੁਹਾਨੂੰ ਕਿ ਸਮਝ ਆਵੇ।
ਹਾਂ, ਦੋਵਾਂ ਪਾਸੇ। ਉੱਥੇ ਵਿਚਾਰੇ ਪੰਜਾਬ ਦੇ ਉੱਤੇ ਹੀ ਜਿਹੜਾ ਹੈ, ਪੰਜਾਬ ਵਾਲਾ ਪਾਸਾ ਜਿਹੜਾ ਹੀ ਹੈ, ਉਹਦੇ ਤੇ ਤੇ ਕਸ਼ਮੀਰੀਆਂ ਵਿਚਾਰਿਆਂ ਦੇ ਉੱਤੇ ਹੀ ਉਸ ਪਾਸੇ ਹੀ ਇਹਨਾਂ ਨੇ, ਕਿਉਂ ਇਹਨਾਂ ਨੂੰ ਪਤਾ ਕਿ ਪਰਲੇ ਪਾਸੇ ਦੇ ਜਿਹੜੇ ਕਸ਼ਮੀਰੀ ਨੇ ਤੇ ਇੱਧਰ ਦੇ ਕਸ਼ਮੀਰੀ ਨੇ, ਉਹ ਵੀ ਮਰ ਜਾਣਗੇ ਤੇ ਇਹਨਾਂ ਨੂੰ ਕੋਈ ਫਰਕ ਨਹੀਂ ਪੈਂਦਾ।
ਕੋਈ ਨਹੀਂ ਫਰਕ ਪੈਣਾ,
ਜੇ ਉਸ ਸਾਈਡ ਦੇ ਪੰਜਾਬੀ ਮਰ ਜਾਣਗੇ ਤੇ ਇੱਧਰ ਦੇ ਪੰਜਾਬੀ ਮਰ ਜਾਣਗੇ ਤੇ ਇਹਨਾਂ ਨੂੰ ਕੋਈ ਫਰਕ ਹੀ ਨਹੀਂ ਪੈਂਦਾ।
ਕੋਈ ਫਰਕ ਨਹੀਂ ਪੈਣਾ।
ਕੋਈ ਫਰਕ ਨਹੀਂ ਪੈਣਾ ਹੈਗਾ।
ਇਹਨਾਂ ਨੂੰ ਫਰਕ ਪੈਂਦਾ ਆਪਣੇ ਇੱਥੇ ਰਾਜਸਥਾਨ, ਅੱਗੇ ਗੁਜਰਾਤ, ਇਸ ਬਾਰਡਰ ਦੇ ਉੱਤੇ ਜੇ ਕੋਈ ਪਰਲੇ ਪਾਸੇ ਮਰੇਗਾ ਤੇ ਇਹਨਾਂ ਨੂੰ ਫਰਕ ਪਏਗਾ।
ਹਾਂ,
ਮੈਂ ਤਾਂ ਇਹਨਾਂ ਨੂੰ ਇਹ ਆਨਾ ਵਾਂ ਕਿ ਪਾਕਿਸਤਾਨ ਨੂੰ ਇਹੀ ਕਰਨਾ ਚਾਹੀਦਾ, ਅਗਰ ਉਹ ਇਹ ਉਧਰੋਂ ਕਰਦੇ ਨੇ ਨਾ ਮਤਲਬ ਖਿਲਾਫ ਵਰਜ਼ੀ ਫਾਇਰਿੰਗ, ਤੇ ਇਹ- ਇਹਨਾਂ ਨੂੰ ਇੱਧਰੋਂ ਜਵਾਬ ਦਿੱਤਾ ਜਾਵੇ।
ਆਹੋ,
ਬਾਕੀ ਅਮਨ ਹੋਣਾ ਚਾਹੀਦਾ, ਮੇਨ ਚੀਜ਼ ਹੈ ਕਿ ਅਮਨ ਹੋਣਾ ਚਾਹੀਦਾ। ਜਿਵੇਂ ਸਰਦਾਰ ਜੀ ਨੇ ਆਖਿਆ ਕਿ ਜੰਗ ਦੇ ਵਿੱਚ ਤੁਸੀਂ ਵੇਖੀਆਂ ਹੀ ਨਹੀਂ ਗੀਆਂ ਜੰਗਾਂ, ਵੱਡਿਆਂ ਕੋਲੋਂ ਪੁੱਛੋ ਜਿਨ੍ਹਾਂ ਨੇ ਵੇਖੀਆਂ ਨੇ।
ਵੇਖੀਆਂ ਨੇ।
ਅੱਲਾ ਮਾਫ ਕਰੇ।
ਅਸਲ 'ਚ ਅਸੀਂ ਮੀਮਾਂ ਦੇ ਵਿੱਚ ਹੀ ਲੱਗੇ ਹਾਂ, ਅਸੀਂ ਲੱਗੇ ਹਾਂ ਕਿ ਬਸ ਇੰਝ ਆ ਉਂਝ ਆ, ਮਜ਼ਾਕ ਜੰਗ ਨੂੰ ਖੇਡ ਬਣਾ ਕੇ ਰੱਖ ਛੱਡਿਆ।
ਅਸੀਂ ਉਹਨਾਂ ਨੂੰ ਮਜ਼ਾਕ 'ਚ ਪਾ ਲੈਂਦੇ ਹਾਂ ਉਹਨਾਂ ਚੀਜ਼ਾਂ ਨੂੰ।
ਤੇ ਅੱਗੇ ਸੋਸ਼ਲ ਮੀਡੀਆ ਨਹੀਂ ਸੀ ਹੁੰਦਾ, ਆਹ ਚੀਜ਼ਾਂ ਨਹੀਂ ਸਨ ਹੁੰਦੀਆਂ, ਠੀਕ ਹੈ। ਹੁਣ ਸੋਸ਼ਲ ਮੀਡੀਆ ਨੇ ਤਬਾਹ ਬਹੁਤਾ ਕੀਤਾ ਹੈ। ਅੱਗੇ ਕਿਸੇ ਨੂੰ ਪਤਾ ਸੀ, ਕਿਸੇ ਨੂੰ ਨਹੀਂ ਸੀ ਪਤਾ ਕਿ ਕੀ ਹੋਣ ਡਿਆ, ਕੀ ਨਹੀਂ ਹੋਣ ਡਿਆ। ਹੁਣ ਹਰ ਬੰਦਾ ਹਰ ਬੰਦਾ ਯਾਰ ਜਿਹੜਾ ਉਹ ਮੀਮਸ ਬਣਾਉਣ ਡਿਆ, ਹਰ ਬੰਦਾ ਇਸੇ ਕੰਮ 'ਚ ਲੱਗਾ ਹੋਇਆ।
ਰੇਡੀਓ ਰੇਡੀਓ ਚੱਲਦਾ ਹੁੰਦਾ ਸੀ ਬਸ। ਹਾਂ ਬਿਲਕੁਲ।
ਬਾਕੀ ਅਹਿਸਾਸ ਕਰੋ, ਜ਼ਿੰਦਗੀਆਂ ਛੋਟੇ ਛੋਟੇ ਮਾਸੂਮ ਬੱਚੇ ਨੇ ਤੇ ਦੋਵਾਂ ਪਾਸੇ ਨੇ, ਤੇ ਇਹਦਾ ਨੁਕਸਾਨ ਜਿਹੜਾ ਹੈ ਨਾ ਦੋਵਾਂ ਪਾਸਿਆਂ ਦਾ ਨਾ ਕਰੋ ਤੇ ਬਾਜ਼ ਆ ਜਾਓ।